ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਤੇ ਗਾਇਸ, ਅੱਜ ਚੱਲੇ ਆਪਾਂ, ਰਸਤੇ 'ਚ ਆ ਵੈਸੇ ਪਹੁੰਚ ਹੀ ਗਏ ਵਾਂ। ਆਪਾਂ ਗਏ ਆ ਜੀ, ਬਸੰਤ ਪੰਚਮੀ ਲੱਗਦੀ ਵਾ ਗੁਰਦੁਆਰਾ ਛੇਹਰਟਾ ਸਾਹਿਬ, ਤੇ ਆਪਾਂ ਉੱਥੇ ਮੱਥਾ ਟੇਕਣ ਚੱਲੇ ਵਾਂ ਤੇ ਤੁਹਾਨੂੰ ਸਾਰਾ ਹੀ ਵਲੌਗ ਵਿਖਾਵਾਂਗੇ, ਵਲੌਗ ਨਾਲ ਜੁੜੇ ਰਹੋ। ਗਾਇਸ, ਫਾਈਨਲੀ ਆਪਾਂ ਪਹੁੰਚ ਗਏ ਆ ਗੁਰਦੁਆਰੇ
ਅੱਜ ਕੱਲ੍ਹ ਆ ਰਹਾ ਹੂੰ।
ਤੇ ਆਪਾਂ ਲੱਗੇ ਜੀ ਗੱਡੀ ਪਾਰਕ ਕਰਨ। ਵੇਖ ਸਕਦੇ ਜੋ, ਪਾਰਕਿੰਗ 'ਚ ਆ ਗਏ ਆਪਾਂ।
ਇੱਥੇ ਲਾ ਦੇ।
ਕਿਵੇਂ ਲਾ ਦੋਗੇ?
ਇੱਧਰ ਨੂੰ ਲਾ। ਤੇ ਗੱਡੀ ਹੋ ਗਈ ਪਾਰਕ। ਗਾਇਸ, ਫਾਈਨਲੀ ਆਪਾਂ ਪਹੁੰਚ ਗਏ ਆ।
ਉਹ ਲੋਕੀ ਵਹਿੰਦੇ ਖੁਸ਼ ਹੋ ਕੇ।
ਗਾਇਸ, ਤੇ ਆਪਾਂ ਆ ਗਏ ਹਾਂ। ਉਹਦਾ ਵੀ ਆਪਾਂ ਕੁਛ ਖੜਿਆ ਸੀ ਇੱਥੋਂ ਜਦੋਂ ਮਾਨ ਨਾਲ ਹੀ
ਕੀ ਖੜੇ ਲੱਗੇ ਆ।
ਕੱਪ ਖੜੇ ਸੀ, ਮਾਨ ਦੇ ਖੜੇ ਸੀ ਸ਼ਾਇਦ ਕਿ ਪਤਾ ਨਹੀਂ।
ਆਉਣ ਲੱਗਾ।
ਵੇਖ ਸਕਦੇ ਜੋ ਗਾਇਸ, ਦੁਕਾਨਾਂ ਦੁ ਬਹੁਤ ਸੋਹਣੀ ਸਜਾਵਟ ਹੋਈ।
ਅੱਜ ਕਰਾ ਦਿੰਦੇ ਨਾ, ਕਰਾਉਣੀ ਆ ਨਾ।
ਆਨੰਦ ਪਿਆ ਵਡ ਭਾਗੀ ਹੋ, ਆਨੰਦ ਪਿਆ।
ਵਡ ਭਾਗੀ ਹੋ, ਆਨੰਦ ਪਿਆ ਵਡ ਭਾਗੀ ਹੋ, ਆਨੰਦ ਪਿਆ ਵਡ ਭਾਗੀ ਹੋ। ਗ੍ਰਹਿ ਪ੍ਰਗਟੇ ਪ੍ਰਭ ਆਏ ਜੀਉ, ਆਨੰਦ ਪਿਆ, ਆਨੰਦ ਪਿਆ, ਆਨੰਦ ਪਿਆ, ਆਨੰਦ ਪਿਆ, ਆਨੰਦ ਪਿਆ ਵਡ ਭਾਗੀ ਹੋ, ਆਨੰਦ ਪਿਆ।
ਵਲੌਗ ਬਣਾਉਣਾ ਟੇਢਾ ਕਰਕੇ ਬਣਾ।
ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਇਆਲ ਤਾਂ ਸ਼ਰਧਾ ਪੂਰੀਐ। ਸਤਿਗੁਰ ਹੋਏ ਦਇਆਲ ਤਾਂ ਸ਼ਰਧਾ।
ਐ ਮੈਂ ਜੀ ਨਹੀਂ ਆਉਂਦਾ ਬਣਾਉਣ ਇੱਥੇ। ਹਾਂ, ਇੱਥੇ ਮੈਨੂੰ ਲੋਕਾਂ ਨੇ ਕਹਿਣਾ ਵੀਡੀਓ ਬਣਾਉਣ। ਗਾਇਸ, ਆਪਾਂ ਲੰਗਰ ਹਾਲ ਚੱਲੇ ਹਾਂ। ਕਿੰਨੀ ਘੈਂਟ ਡੈਕੋਰੇਸ਼ਨ ਕੀਤੀ ਵਾ। ਲੰਗਰ ਹਾਲ ਚੱਲ ਆ ਗਏ ਵਾਂ ਤੇ ਆਪਾਂ ਲੰਗਰ ਛਕਣ ਲੱਗ ਪਏ ਵਾਂ। ਇਸ ਮੈਂ ਆਪਣੇ ਲਈ ਆ ਲਿਆ ਵਾ, क्योंकि मैं छोटी बच्ची हूँ तो इसलिए मैंने लिया। मम्मी पापा तो मान नहीं रहे थे, फिर मैंने ये वाला ले लिया। ਗਾਇਸ, ਆਪਾਂ ਮੱਥਾ ਮੁੱਥਾ ਟੇਕ ਕੇ, ਲੰਗਰ ਪਾਣੀ ਛਕ ਕੇ, ਸਾਰਾ ਕੁਝ ਕਰਕੇ, ਮੱਥਾ ਮੁੱਥਾ ਟੇਕ ਕੇ ਸਾਰਾ ਕੁਝ ਆ ਗਏ ਤੇ ਆਪਾਂ ਇੱਥੋਂ ਲੱਗੇ ਜੀ ਆਪਣਾ ਵਲੌਗ the and ਕਰਨ। ਤੇ ਮੈਂ ਆਹ ਯੂਨੀਕੋਰਨ ਆਪਣੇ ਲਈ ਲੈ ਕੇ ਆਈ ਹਾਂ। ਕਿਊਟ ਕਿਊਟ ਗਰਲ लेकर आई हूँ मैं अपने लिए, छोटी बच्ची हूँ ना मैं इसलिए। ਤੇ ਬਾਕੀ ਮਿਲਦੇ ਹਾਂ ਜੀ ਤੁਹਾਨੂੰ ਹੁਣ ਬਾਅਦ ਵਿੱਚ, ਤੇ ਆਪਾਂ ਇੱਥੇ ਆਪਣੇ ਵਲੌਗ the and ਕਰਦੇ ਹਾਂ।